ਦਿੱਲੀ ਦੇ ਆਈਜੀ ਇੰਟਰਨੈਸ਼ਨਲ ਹਵਾਈ ਅੱਡੇ ਦੇ ਉੱਤੇ ਤੜਕਸਾਰ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਤੇ 6 ਜ਼ਖਮੀ ਦੱਸੇ ਜਾ ਰਹੇ ਨੇ। ਦਿੱਲੀ ਦੇ ਅੰਦਰ ਹੈਵੀ ਰੇਨਫਾਲ, ਬੜੀ ਤੇਜ਼ੀ ਦੇ ਨਾਲ ਬਾਰਿਸ਼ ਹੋ ਰਹੀ ਹੈ, ਬੜੀ ਤੀਵਰਤਾ ਦੇ ਨਾਲ ਬਾਰਿਸ਼ ਹੋਈ ਹੈ, ਜਿਸ ਤੋਂ ਬਾਅਦ ਇਹ ਸਾਰਾ ਹਾਦਸਾ ਵਾਪਰਿਆ ਔਰ ਉਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ, 6 ਜ਼ਖਮੀ, ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਇੱਥੋਂ ਤੱਕ ਹੀ ਨਹੀਂ ਸਗੋਂ ਟੈਕਸੀਜ਼ ਜਿਹੜੀਆਂ ਨੇ ਉਹ ਟਰਮੀਨਲ 1 ਦੇ ਨਜ਼ਦੀਕ ਜਿਹੜੀਆਂ ਖੜੀਆਂ ਹੋਈਆਂ ਸੀ, ਉਹ ਨੁਕਸਾਨੀਆਂ ਗਈਆਂ ਨੇ। ਸਵੇਰੇ 5:30, ਤੜਕਸਾਰ 5:30 ਦੇ ਕਰੀਬ ਇਹ ਹਾਦਸਾ ਰਿਪੋਰਟ ਕੀਤਾ ਗਿਆ ਔਰ ਉਸ ਹਾਦਸੇ ਦੇ ਵਿੱਚ ਕਈ ਗੱਡੀਆਂ ਨੁਕਸਾਨੇ ਜਾਣ ਦਾ ਜ਼ਿਕਰ ਵੀ ਕੀਤਾ ਗਿਆ। ਨਾਲ ਨਾਲ ਰੂਫ ਸ਼ੀਟਸ ਜਿਹੜੀਆਂ ਨੇ, ਖਾਸ ਕਰਕੇ ਟਰਮੀਨਲ 1 ਦਾ ਜ਼ਿਕਰ ਕੀਤਾ ਜਾ ਰਿਹਾ ਕਿਉਂਕਿ ਹਾਦਸਾ ਟਰਮੀਨਲ 1 ਦੇ ਵਿੱਚ ਵਾਪਰਿਆ। ਰੂਫ ਸ਼ੀਟਸ ਜਿਹੜੀਆਂ ਨੇ ਉਹ ਤਬਾਹ ਹੋ ਗਈਆਂ ਨੇ, ਉਹਨਾਂ ਦੇ ਨਾਲ ਸਪੋਰਟਿਵ ਬੀਮਸ ਜਿਹੜੀਆਂ ਸੀ ਉੱਥੇ ਉਹ ਖਤਮ ਹੋ ਗਈਆਂ ਨੇ, ਉਹ ਭਾਰੀ ਤੌਰ ਦੇ ਉੱਤੇ ਨੁਕਸਾਨੀਆਂ ਗਈਆਂ ਨੇ। ਔਰ ਇਸੇ ਦੇ ਮੱਦੇਨਜ਼ਰ ਜਦੋਂ ਭਿਆਨਕ ਹਾਦਸਾ ਵਾਪਰਿਆ ਤੇ ਉਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ 6 ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਤੇਜ਼ ਰਫ਼ਤਾਰ ਬਾਰਿਸ਼ ਦੇ ਚੱਲਦੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਦਿੱਲੀ ਦਾ ਇੱਕ ਸਭ ਤੋਂ ਜ਼ਿਆਦਾ ਮਸ਼ਰੂਫ ਹਵਾਈ ਅੱਡਾ ਮੰਨਿਆ ਜਾਂਦਾ ਹੈ ਦਿੱਲੀ ਦਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਜਿੱਥੇ ਟਰਮੀਨਲ 1 ਦੇ ਵਿੱਚ ਇਹ ਹਾਦਸਾ ਵਾਪਰਿਆ ਆ। ਔਰ ਇੱਥੇ ਤੱਕ ਵੀ ਦੱਸ ਦਈਏ ਕਿ ਹਵਾਈ ਅੱਡੇ ਦੇ ਵੱਲੋਂ, ਹਵਾਈ ਅੱਡੇ ਦੀ ਮੈਨੇਜਮੈਂਟ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਦੁਪਹਿਰ 2 ਵਜੇ ਤੱਕ ਖਾਸ ਤੌਰ ਦੇ ਉੱਤੇ ਫਲਾਈਟਸ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ, ਮੁਲਤਵੀ ਕਰ ਦਿੱਤੀਆਂ ਗਈਆਂ ਨੇ। ਸਪੈਸ਼ਲੀ ਇੰਡੀਗੋ ਅਤੇ ਸਪਾਈਸ ਜੈਟ ਜਿਹੜੀਆਂ ਉਡਾਣਾਂ ਸੀਗੀਆਂ ਦੁਪਹਿਰ 2 ਵਜੇ ਤੱਕ, ਅੱਜ ਦੁਪਹਿਰ 2 ਵਜੇ ਤੱਕ ਉਹਨਾਂ ਨੂੰ ਪੋਸਟਪੋਨ ਕਰ ਦਿੱਤਾ ਗਿਆ। ਜਿਹੜੀਆਂ ਫਲਾਈਟਸ ਰੱਦ ਕਰਨ ਵਾਲੀਆਂ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਯਾਨੀ ਕਿ ਖਾਸ ਤੌਰ ਤੇ ਹੁਕਮ ਜਾਰੀ ਹੋ ਗਏ ਨੇ ਕਿ ਦੁਪਹਿਰ 2 ਵਜੇ ਤੱਕ ਕੋਈ ਵੀ ਉਡਾਣ ਜਿਹੜੀ ਹੈ ਉਹ ਟਰਮੀਨਲ 1 ਦੇ ਨਜ਼ਦੀਕ ਤੋਂ ਨਹੀਂ ਚੱਲੇਗੀ। ਡੋਮੈਸਟਿਕ ਫਲਾਈਟਸ ਜਿਹੜੀਆਂ ਨੇ ਉਹੀ ਦਿੱਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਉਡਾਣਾਂ ਭਰਨਗੀਆਂ। ਇੰਟਰਨੈਸ਼ਨਲ ਪੱਧਰ ਦੇ ਉੱਤੇ ਜਿਹੜੀਆਂ ਫਲਾਈਟਸ ਨੇ ਉਹ ਫਿਲਹਾਲ ਨਹੀਂ ਚੱਲਣਗੀਆਂ। ਇਹਦਾ ਜ਼ਿਕਰ ਜਿਹੜਾ ਉਹ ਨੋਟੀਫਿਕੇਸ਼ਨ ਦੇ ਵਿੱਚ ਕਰ ਦਿੱਤਾ ਗਿਆ ਹੈ। ਖਾਸ ਤੌਰ ਦੇ ਉੱਤੇ ਦੱਸਣ ਵਾਲੀ ਗੱਲ ਹੈ ਕਿ ਇੰਨੀ ਤੀਵਰਤਾ ਦੇ ਨਾਲ ਬਾਰਿਸ਼ ਪਈ ਹੈ ਕਿ ਨਾ ਸਿਰਫ ਟਰਮੀਨਲ 1 ਨੁਕਸਾਨਿਆ ਗਿਆ, ਬਲਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਔਰ 6 ਗੰਭੀਰ ਜ਼ਖਮੀ ਦੱਸੇ ਗਏ ਨੇ। ਇੰਨਾ ਤੀਵਰਤਾ ਵਾਲਾ ਤੂਫਾਨ ਰਿਹਾ ਜਿਸ ਦੇ ਵਿੱਚ ਸਾਰੀ ਵਾਰਦਾਤ ਵਾਪਰੀ ਹੈ। ਖਾਸ ਤੌਰ ਦੇ ਉੱਤੇ ਪੋਲੀਟੀਕਲ ਨਿਸ਼ਾਨੇ ਵੀ ਸਾਧਣੇ ਸ਼ੁਰੂ ਕਰ ਦਿੱਤੇ ਗਏ ਨੇ। ਪੰਜਾਬ ਦੇ ਕੁਝ ਲੀਡਰਸ ਨੇ ਖਾਸ ਤੌਰ ਦੇ ਉੱਤੇ ਟਰਮੀਨਲ 1 ਨੂੰ ਲੈ ਕੇ ਟਿੱਪਣੀਆਂ ਕਰਦੇ ਨਜ਼ਰ ਆ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹ ਗੱਲ ਚੁੱਕੀ ਹੈ ਕਿ ਕੀ ਹਾਲਾਤ ਬਣੇ ਹੋਏ ਨੇ ਟਰਮੀਨਲ 1 ਦੇ, ਜਿਹਨੂੰ ਬਹੁਤ ਹੀ ਅਤਿ ਆਧੁਨਿਕ ਹਵਾਈ ਅੱਡਾ ਮੰਨਿਆ ਜਾਂਦਾ ਹੈ, ਉਸ ਦਾ ਟਰਮੀਨਲ 1 ਜਿਹੜਾ ਆ ਉਹ ਇਸ ਹਾਲਤ ਦੇ ਵਿੱਚ ਹੈ ਕਿ ਉਹ ਬਾਰਿਸ਼ ਨਹੀਂ ਸਹਾਰ ਸਕਿਆ। ਦਰਅਸਲ ਬਾਰਿਸ਼ ਬੜੀ ਤੀਵਰਤਾ ਦੀ ਦੱਸੀ ਜਾ ਰਹੀ ਹੈ ਕਿ ਉਸ ਟਰਮੀਨਲ 1 ਦਾ ਜਿਹੜਾ ਰੂਫ ਸ਼ੀਟ ਹੈਗੀ ਹੈ ਉਹ ਨੁਕਸਾਨੀ ਗਈ ਹੈ, ਉਹ ਗੰਭੀਰ ਰੂਪ ਦੇ ਵਿੱਚ ਨੁਕਸਾਨੀ ਗਈ ਹੈ ਔਰ ਨਾਲ ਦੀ ਨਾਲ ਜਿਹੜੀਆਂ ਸਪੋਰਟਿਵ ਬੀਮਸ ਹੈਗੀਆਂ ਨੇ ਉਹਦੀਆਂ ਉਹ ਵੀ ਨੁਕਸਾਨੀਆਂ ਗਈਆਂ ਨੇ। ਪਾਣੀ ਓਵਰਫਲੋ ਕਰਦਾ ਵੀ ਨਜ਼ਰ ਆ ਸਕਦਾ ਹੈ, ਕੁਝ ਤਸਵੀਰਾਂ ਇਦਾਂ ਦੀਆਂ ਵੀ ਸਾਹਮਣੇ ਆਈਆਂ ਨੇ। ਪਰ ਹੈਰਾਨੀਜਨਕ ਗੱਲ ਹੈ ਔਰ ਬੜੀ ਦੁਖਦਾਈ ਗੱਲ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ 6 ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਉਡਾਣਾਂ ਨੂੰ ਜਾਂ ਤਾਂ ਰੱਦ ਜਾਂ ਮੁਲਤਵੀ ਕਰ ਦਿੱਤਾ ਗਿਆ ਔਰ ਦੁਪਹਿਰ 2 ਵਜੇ ਤੱਕ ਇੰਡੀਗੋ ਤੇ ਸਪਾਈਸ ਜੈਟ ਦੀਆਂ ਉਡਾਣਾਂ ਉਡਾਨ ਨਹੀਂ ਭਰਨਗੀਆਂ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਦੁਪਹਿਰ 2 ਵਜੇ ਤੱਕ ਨੂੰ ਰੋਕ ਲਗਾ ਦਿੱਤੀ ਗਈ ਹੈ ਉਡਾਣਾਂ ਨੂੰ ਲੈ ਕੇ। ਡੋਮੈਸਟਿਕ ਫਲਾਈਟਸ ਹੀ ਜਿਹੜੀਆਂ ਨੇ ਉਹ ਫਿਲਹਾਲ ਕਾਰਜਸ਼ੀਲ ਰਹਿਣਗੀਆਂ ਦਿੱਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਲਗਾਤਾਰ ਦਿੱਲੀ ਦੀਆਂ ਔਰ ਉਹਨਾਂ ਦੇ ਵਿੱਚ ਜੋ ਨੁਕਸਾਨ ਹੋਇਆ ਉਹ ਹੈਰਾਨ ਕਰ ਦੇਣ ਵਾਲਾ ਹੈ।
Subscribe to One India channel and never miss an update.